ਚੇਂਜ ਕਰਨੇ ਦੀ ਥੱਲੇ ਦੀ ਲਾਈਫ
ਇਹ ਆ ਆਵੇ ਮੁੰਡਾ ਖੜਾ, ਇਹ ਆਵੇ ਆਵੇ ਆ ਗਿਆ। ਆ ਦੋ ਜਣੇ ਹੈਗੇ ਆ, ਠੀਕ ਹੈ ਨੀ?
ਲਗਾ ਲਿਆ ਨਾ, ਥੱਲੇ ਲਾਈਫ ਥੱਲੇ ਇਹਦੀ ਸਕਰੀਨ ਹੈਗੀ ਆ
ਕਾਲੀ ਜੈਕਟ ਦਾ ਚਪੇੜ ਮਾਰੇਗਾ ਮੁੰਡੇ, ਉਹ ਮਾਰਤੀ ਉਹਨੇ।
ਸੇਫ ਕਰੋ ਉਹਨਾਂ ਨੂੰ। ਇਹਨਾਂ ਕੋਲ ਜਾਓ ਤੇ
ਉਹ ਹੈਗਾ ਨਾ ਰੁਮਾਲ ਬੰਨਿਆ, ਉਹਨਾਂ ਨੂੰ ਵਿੱਚ ਵਿੱਚ ਨਿਕਲ ਨਿਕਲਿਆ ਉਹਨਾਂ ਨੇ।
ਵਧੀਆ ਉਹ ਵੀ ਫੁੱਲ ਐਚ ਡੀ।
ਆ ਫੈਮਿਲੀ
ਇਹ ਤੁਹਾਡੇ ਫੋਨ ਦਾ ਨਹੀਂ, ਤੁਹਾਡੇ ਫੋਨ ਦਾ
ਬਸ ਉਹ ਉਹ ਉੱਥੋਂ ਤੱਕ ਲੈ ਕੇ ਗਏ।
ਮੈਂ ਕਰ ਲੇਗਾ ਕਰ ਲੇਗਾ ਆਈਡੀਆ ਥੱਲੇ ਕਰ ਲਾਂਗਾ। ਸਾਡੇ ਸਿਮਰਨ ਭਾਈ
ਆਤੇ ਕਰ ਲਈਏ ਬਸ।
ਇਹੀ ਆ ਭਾਜੀ ਵੀ ਮੈਂ ਉੱਥੋਂ
ਹਾਂਜੀ ਭਾਈ, ਤੁਹਾਡਾ ਨਾਮ?
ਮੇਰਾ ਨਾਮ ਗੁਰਿੰਦਰ ਆਲੇ ਆ ਜੀ।
ਹਾਂਜੀ, ਕੀ ਹੋਇਆ ਕੀ ਹੈ ਜੀ?
ਨ- ਮੈਂ ਇੱਥੇ ਗੁਰੂ ਘਰ ਆਪਣੇ ਮੱਥਾ ਟੇਕਣ ਆਇਆ ਸੀ ਦਰਬਾਰ ਸਾਹਿਬ। ਮੁੰਡੇ ਰਾਹ 'ਚ ਆਉਂਦੀ ਵਾਰ ਨੂੰ ਮੈਂ ਮੈਂ ਤੇ ਮੇਰੇ ਡੈਡੀ ਨਾਲ ਸੀਗੇ, ਉਹ ਲੜਦੇ ਸੀਗੇ। ਉਹਨਾਂ ਨੂੰ ਕਿਹਾ ਵੀ ਭਰਾ ਨਾ ਲੜੋ, ਹਟ ਜਾਓ, ਬਈ ਦੁਨੀਆ ਆਉਂਦੀ ਜਾਂਦੀ ਆ, ਵੀ ਸਾਨੂੰ ਖਿਆਲ ਨਾਲ ਪਿਆਰ ਨਾਲ ਲੰਘ ਲੈਣ ਦਿਓ, ਤੁਸੀਂ ਵਿੱਚ ਵੱਜੂਗੇ, ਕਿਸੇ ਦੇ ਸੱਟ ਲੱਗੂਗੀ ਗਰੀਬ ਮਾਤੜ ਦੇ। ਉਹਨੀ ਬਸ ਇੰਨੀ ਗੱਲ ਸੁਣ ਕੇ ਉਹਨੀ ਮੇਰੇ ਤੇ ਜਿੱਦਾਂ ਮੇਰੇ ਮਾਰਿਆ। ਸੱਤ ਅੱਠ ਜਣੇ ਇਕੱਠੇ ਹੋ ਗਏ ਬਾਅਦ ਦੀ, ਜਦੋਂ ਉਹਨੀ ਬਰੋਬਰ ਵੱਜਦੀ ਦੇਖੀ। ਬਸ ਤਾਂ ਇਹ ਗੱਲ ਮੇਰਾ ਭਰਾ ਆ। ਤਾਂ ਬਾਕੀ ਦੇਖੋ ਕਿਹਾ ਇਹਨਾਂ ਨੇ, ਪੁਲਿਸ ਵਾਲੇ ਕਹਿੰਦੇ ਕਿ ਕਰਾਂਗੇ ਤੁਹਾਡੇ ਨਾਲ ਸਹੀ, ਦੂਜਾ ਨਾ ਰਿਪੋਰਟ ਲਿਖਾਤੀ ਆ। ਬਾਕੀ ਦੇਖੋ ਮੇਰਾ ਭਰਾ।
ਕਿੰਨੇ ਜਣੇ ਸੀ ਭਾਜੀ ਉਹ?
ਸੱਤ ਅੱਠ ਜਣੇ ਸੀਗੇ ਮੇਰਾ ਭਰਾ, ਦਸ ਜਣੇ ਤਾਂ ਸੀਗੇ, ਮੈਨੂੰ ਤਾਂ ਪਤਾ ਨਹੀਂ ਲੱਗਾ। ਉਹ ਮੇਰੇ ਮੇਰੇ ਡੈਡੀ ਦੇ ਮਾਰਦੇ ਸੀ ਉਹ, ਮੈਂ ਦੂਰ ਭੱਜਦਾ ਸੀ ਆਪਣੇ ਡੈਡੀ ਤੋਂ। ਮੈਂ ਡੈਡੀ ਤੋਂ ਦ- ਦਾ ਦੂਰ ਭੱਜਦਾ ਸੀ ਮੇਰੇ ਤੋਂ ਵੀ ਉਹਦੇ ਨਾਲ ਮਾਰਨ ਵੀ ਮੇਰੇ ਵੱਲ ਨੂੰ ਆ ਜਾਣ ਜਿੰਨੇ ਹੈਗੇ ਆ। ਵੀ ਇਹਦੇ ਦੇਖੋ ਕੋਈ ਵੀ ਨਹੀਂ ਬਚਦਾ ਜਾ ਸਕਦਾ ਜਰਿਆਂ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਜਿਹਦੇ ਬ- ਦਰ ਤੇ ਜਾ ਕੇ ਆਇਆ ਉਹ ਨਹੀਂ, ਉਹ ਮਿਹਰ ਕਰੇ, ਕੋਈ ਨਹੀਂ, ਆਵਾਂਗੇ ਜ਼ਰੂਰ ਇੱਕ ਵਾਰ ਹੋਰ ਅੰਮ੍ਰਿਤਸਰ।
ਕੰਪਲੇਂਟ ਦਿੱਤੀ, ਕੀ ਆਸ਼ਵਾਸਨ ਦਵਾਇਆ ਜੀ ਪੁ- ਪੁਲਿਸ ਨੇ?
ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਹੱਲ ਕਰਦੇ ਆ।
ਠੀਕ ਹੈ।
ਲੀਡ ਆਈ ਸੀ ਵੀ ਕੋਈ ਸ਼ਰਧਾਲੂ ਬਾਹਰੋਂ ਆਏ ਤੇ ਕੋਈ ਉਹਨਾਂ ਨਾਲ ਅਨਨੋਨ ਉੱਥੇ ਜਿਹੜੇ ਕੈਮਰਿਆਂ ਵਾਲੇ ਨੇ, ਉਹਨਾਂ ਨੇ ਕੋਈ ਝਗੜਾ ਉਹਨਾਂ ਨਾਲ ਵਗੈਰਾ ਕੀਤਾ ਵਾ ਤੇ ਫਸਟ ਉਹਨਾਂ ਨੂੰ ਹਸਪੀਟਲ ਫਿਲਹਾਲ ਉਹਨਾਂ ਨੂੰ ਹਸਪੀਟਲ ਭੇਜਿਆ ਹੋਇਆ ਬਾਈ ਤੇ ਉਹ ਮੈਡੀਕਲ ਕਰਾ ਕੇ ਆਣਗੇ, ਫਿਰ ਜੋ ਆਪਣਾ ਸਟੇਟਮੈਂਟ ਦੇਣਗੇ ਉਸ ਮੁਤਾਬਕ ਕਰ
ਜੀ। ਕਿੰਨੀਆਂ ਕੁ ਸੱਟਾਂ ਸੁੱਟਾਂ ਲੱਗੀਆਂ? ਲਗਾਤਾਰ ਇਸ ਤਰ੍ਹਾਂ ਦੀ ਕੈਮਰੇ ਦੀ ਜਿਹੜੀਆਂ ਸ਼ਿਕਾਇਤਾਂ ਕੈਮਰਾਮੈਨਾਂ ਦੀਆਂ ਆ ਰਹੀਆਂ ਨੇ, ਉਹ ਲਗਾਤਾਰ ਆਉਂਦੀਆਂ ਵੀ ਨੇ।
ਨਹੀਂ, ਮੇਰੇ ਟਨਿਓਰ ਜਾਂ ਫਸਟ ਹੀ ਆ ਜੀ ਹਾਲੇ ਤੱਕ, ਇਸ ਤੋਂ ਪਹਿਲਾਂ ਤਾਂ ਕੋਈ ਆਈ ਨਹੀਂ ਜੀ ਹਾਲੇ ਤੱਕ।
ਕੋਈ ਕਾਰਨ ਪਤਾ ਲੱਗਾ ਕਿਉਂ?
ਨਹੀਂ, ਹਾਲੇ ਕਾਰਨ ਕਲੀਅਰ ਕੋਈ ਨਹੀਂ ਹੈ। ਉਹ ਇੰਨਾ ਹੀ ਦੱਸ ਰਹੇ ਵੀ ਉੱਥੇ ਕੋਈ ਆਪਸ ਵਿੱਚ ਉਹ ਕਰਦੇ ਸੀ ਆਪਸ ਵਿੱਚ ਕੋਈ ਗੱਲਬਾਤ ਤੇ ਉਹਨਾਂ ਦੇ ਵਿੱਚ ਕੋਈ ਇੰਟਰਵੀਨ ਕਰਨ ਦੀ ਕੋਸ਼ਿਸ਼ ਕੀਤੀ ਤੇ ਝਗੜਾ ਇਹਨਾਂ ਨਾਲ ਹੋ ਗਿਆ ਵਾ।
ਜੀ। ਉਹ ਕਿਹੜੀ ਫੈਮਿਲੀ ਕਿੱਥੋਂ ਦੀ ਸੀ?
ਫੈਮਿਲੀ ਨਵਾਂ ਸ਼ਹਿਰ ਦੀ ਹੈ ਜੀ।
ਤੇ ਆਪਣਾ ਹੁਣ ਕੋਈ ਰਹਿ- ਅਹ ਹਿਰਾਸਤ ਵਿੱਚ ਲਿੱਤਾ ਕਿਸੇ ਨੂੰ?
ਨਹੀਂ, ਫਿਲਹਾਲ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਮੈਨੂੰ ਹਾਲੇ ਆਪਣਾ ਦੱਸ ਕੇ ਉਹਨਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਦਾ ਸਾਡਾ ਵੈਸੇ ਹੀ ਬਣਦਾ ਵਾ ਕਿ ਉਹਨਾਂ ਦੀ ਮੁੱਢਲੀ ਜਿਹੜੀ ਹੈਗੀ ਆ ਵੀ ਮੈਡੀਕਲ ਕਰਵਾਇਆ ਜਾਵੇ ਉਹਨਾਂ ਦਾ, ਉਹਨਾਂ ਨੂੰ ਫਸਟ ਏਡ ਦਵਾਈ ਜਾਵੇ।
ਜੀ ਜੀ
ਉਸ ਸੀਸੀਟੀਵੀ ਹੁਣੇ ਕੋਈ ਨਹੀਂ ਕਲੈਕਟ ਕਰਵਾ ਰਿਹਾ ਜੀ।
ਸੀਸੀਟੀਵੀ ਆਈ ਕੋਈ ਸਾਹਮਣੇ? ਠੀਕ, ਧੰਨਵਾਦ। ਚਲੋ ਬਈ।